नेपाल के है?
हाँ जी।
जहाँ का कोई नहीं है?
अब पंगला में घर बनाया, अपना घर है।
ਤੁਹਾਡਾ ਆਪਣਾ ਘਰ ਹੈ?
ਹਾਂਜੀ।
ਪੰਜਾਬ ਦੇ ਵਿੱਚ?
ਪੰਜਾਬ ਦਾ ਨਾਲ ਹੀ ਹੈ ਜੀ।
ਆਪਣਾ ਘਰ ਹੈ ਤੁਹਾਡਾ?
ਹਾਂਜੀ, ਪੰਗਲਾ।
ਬੱਲੇ ਬੱਲੇ।
ਹਾਂਜੀ।
ਅਹ ਪੰਜਾਬ ਦਾ ਕੋਈ ਪ੍ਰੂਫ ਨਹੀਂ ਹੈ?
ਹਾਲੇ ਲੈ ਇਹ ਘਰ ਬਣਾਏ ਹੈ ਹਾਲੇ ਸਰਪੰਚ ਸਾਨੂੰ। ਹਾਂਜੀ।
ਇਹ ਜਿਹੜਾ ਤੁਸੀਂ ਘਰ ਬਣਾਇਆ, ਇਹਦੀ ਪਰਮਿਸ਼ਨ ਕਿਹਨੇ ਦੇ ਦਿੱਤੀ ਤੁਹਾਨੂੰ?
ਹਾਂਜੀ। ਅਸੀਂ ਜੋਗੇ ਵਪਾਰੀ ਕੋ ਲਿਆ, ਪਿਪਲੀ ਵਪਾਰੀ ਨਹੀਂ ਹੈ।
ਨਹੀਂ, ਉਹ ਤਾਂ ਛੱਡੋ ਉਹਨੂੰ।
ਹਾਂਜੀ।
ਕੋਈ ਪੰਜਾਬ ਦਾ ਕੋਈ ਪ੍ਰੂਫ ਨਹੀਂ ਹੈ?
ਨਹੀਂ, ਜਿਹੜਾ ਉਹ ਕਿਆ ਕਹਿੰਦੇ, ਇਹ ਕਾਲਾ ਸਰਪੰਚ ਹੋ ਗਿਆ।
ਹਾਂ।
ਇਹਨਾਂ ਨੂੰ ਸਭ ਕੇ ਮਿਲ ਕੇ ਲਿਆ, ਤੇ ਪਾਲਾ ਸਰਪੰਚ ਹੋ ਗਿਆ ਤੇ ਸਾਰੇ ਮਿਲ ਕੇ ਲਿਆ, ਹਾਂਜੀ।
ਸਾਰੇ ਸਰਪੰਚ ਨੂੰ ਮਿਲ ਕੇ ਲਿਆ ਹੈ?
ਦਸ ਕੇ ਲਿਆ।
ਭਾਜੀ, ਇਹ ਤਾਂ ਹੱਦ ਹੋ ਗਈ। ਪੰਜਾਬ ਦਾ ਇੱਕ ਪ੍ਰੂਫ ਨਹੀਂ ਹੈ, ਬੰਦਾ ਹੈਗਾ ਨੇਪਾਲ ਦਾ।
ਕੁੜੀ ਮੇਰੇ ਨੈਣਾ ਦੇਵੀ ਵਿਆਹ ਉਹਦੇ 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 ਹਾਂਜੀ, ਨੇਪਾਲ ਦਾ ਜੀ।
ਉਹਦੇ ਬੰਦਾ ਨੇਪਾਲ ਦਾ ਏ। ਤੇ ਆਹ ਕਿੱਦਾਂ ਲੈ ਲਿਆ ਫਿਰ ਤੇ?
ਇਹ ਸਰ ਦੂਆ ਮੁੰਡੇ, ਤੁਹਾਨੂੰ ਪਤਾ ਅੱਜ ਮੁੰਡੇ ਚੱਲ ਗਿਆ ਨੰਗਲ ਕੰਮ ਕਰਾਉਣ ਨੂੰ, ਆਪਣੀ ਮਰਜ਼ੀ ਨਾਲ ਲਿਖਾ ਕੇ ਲਿਆ ਆਇਆ ਸਾਰੇ।
ਨੰਬਰ ਇਹਦੀ ਆਰਸੀ ਵੀ ਨਹੀਂ ਹੈ?
ਅੱਛਾ ਹੈ ਸਭ ਕੁਛ।
ਦਿਖਾ।
ਇੱਥੇ ਕੜੀ ਹੋਣਾ ਜਿਸ ਚੱਲੇ ਮਾਰਾ ਹੈ।
ਅੱਛਾ, ਮੈਂ ਇਹ ਦੱਸ ਹੈ ਇਸ ਟਾਈਮ ਕਿਆ ਹੈ ਬੋਲੋ।
ਕੜੀ ਹੈਗੇ ਸਭ ਕੁਝ ਬਾਬੂ ਜੀ, ਸਭ ਕੁਝ ਹੈ, ਕੜੀ ਸਭ ਕੁਝ ਹੈਗੇ। ਇਹ ਤਾਂ ਮੈਂ ਲੋਕ
ਹਾਲਾਤ ਇਹ ਆ, ਦੇਖ ਲਓ, ਨਾ ਆਰਸੀ ਹੈ, ਨੰਬਰ ਨੰਬਰ ਅੱਜ ਹੀ ਲਿਖਾ ਲਿਆ ਵਾ।
ਆਰਸੀ ਹੈਗੇ ਬਾਬੂ ਜੀ। ਉਹ ਮੁੰਡੇ ਨੇ ਆਪਣੇ ਆਪ ਲਿਖਾ, ਉਹਦਾ ਹੈ ਨੰਬਰ ਸਹੀ ਹੈ।
ਹਾਂ, ਆਪਣੇ ਆਪ। ਹਾਂ, ਔਰ ਬੰਦਾ ਪੰਜਾਬੀ ਵੀ ਬੋਲਦਾ ਪਿਆ।
ਹਾਂਜੀ, ਪੰਜਾਬੀ ਪੂਰਾ ਜੀ, ਪੈਂਤੀ ਸਾਲ ਹੋ ਗਏ ਸਾਨੂੰ ਇੱਥੇ ਇੱਥੇ ਕੋਈ ਫੈਕਟਰੀ ਨਹੀਂ ਥਾ, ਜਬ ਸੇ ਬੈਠਾ ਹੂੰ।
ਹੈਂ, ਪੈਂਤੀ ਸਾਲ ਹੋ ਗਏ।
ਹਾਂਜੀ ਹਾਂਜੀ।
ਅੱਛਾ, ਇਹ ਐਨੇ ਟਾਈਮ ਤੋਂ ਹੈ। ਪ੍ਰੂਫ ਪੰਜਾਬ ਦਾ ਇੱਕ ਨਹੀਂ ਹੈ।
वो नेपाली का नहीं बना रहा था।
ਇਹ ਨੇਪਾਲ ਹੈ।
हाँ, नेपाली है।
ਜ਼ਮੀਨਾਂ ਫਿਰ ਵੀ ਖਰੀਦ ਲਈਆਂ, ਫਿਰ ਵੀ ਖਰੀਦ ਲਈਆਂ, ਇਹ ਵੱਡੀ ਗੱਲ ਹੈ, ਹੈਨਾ?
हाँ जी। हाँ जी। हाँ जी।
ਤੁਸੀਂ ਪੰਜਾਬ ਦੇ ਵਿੱਚ ਦੇਖੋ, ਇਹ ਪ੍ਰੋਗਰੈਸ ਕਰਦੇ ਵੇ, ਪੰਜਾਬ ਵਾਲੇ ਨੂੰ ਪਿੱਛੇ ਕਰਦੇ ਪਏ।
हाँ जी सर।
ਹੁਣ ਕਿਆ ਹੁਣ ਕਿਆ ਲਿਆਂਦਾ?
ਕਬਾੜ ਖਰੀਦ ਹਾਲੇ ਆਏ हैं ਘਰਾਂ ਸੇ।
ਅੱਛਾ, ਹੋਰ ਦੱਸ, ਜ਼ਮੀਨ ਕਿੱਦਾਂ ਖਰੀਦ ਲਈ?
ਹਾਂ
ਲੋਕਲ ਜਿਹੜੇ ਸਰਪੰਚ ਉਹਨਾਂ ਦੇ ਕਹਿਣ ਤੇ ਹੈ?
ਦੋ ਤਿੰਨ ਦੋ ਤਿੰਨ ਸਾਲ ਪਹਿਲੇ ਅਸੀਂ ਖਰੀਦ ਕੇ ਰੱਖੀ ਹੋਈ ਜੀ, ਪਹਿਲਾਂ ਕੋਈ ਉਹ ਨਹੀਂ ਥਾ।
ਅੱਛਾ, ਚਲੋ, ਅਹ, ਮੇਰੀ ਅਪੀਲ ਹੈ ਪੰਜਾਬੀਆਂ ਨੂੰ ਕਿ ਇਹ ਬੰਦਾ ਨੇਪਾਲ ਦਾ ਹੈ, ਵੀਹ ਪੱਚੀ ਸਾਲ ਤੋਂ ਰਹਿੰਦਾ ਪਿਆ, ਪੈਂਤੀ ਸਾਲ ਤੋਂ ਪੰਜਾਬ ਦਾ ਇੱਕ ਪ੍ਰੂਫ ਨਹੀਂ ਹੈ, ਫਿਰ ਵੀ ਇਹਨੇ ਜ਼ਮੀਨ ਖਰੀਦ ਲਈ ਪਿੰਡ ਭੰਗਲਾ ਦੇ ਵਿੱਚ।
ਹਾਂਜੀ ਹਾਂਜੀ। ਹਾਂਜੀ, ਪੈਂਤੀ ਸਾਲ ਜੀ, ਪੈਂਤੀ ਸਾਲ। ਹਾਂਜੀ। ਹਾਂ, ਪੰਗਲਾ ਜੀ।
ਭੰਗਲਾ ਦੇ ਵਿੱਚ ਫਿਰ ਵੀ ਇਹਨੇ ਜ਼ਮੀਨ ਖਰੀਦ ਲਈ।
ਹਾਂਜੀ
ਹੋਰ ਕਹਿੰਦਾ ਜਿਹੜੇ ਪੁਰਾਣੇ ਸਰਪੰਚ ਹੈ ਜਾਂ ਤਿੰਨ ਚਾਰ ਪਿੰਡਾਂ ਦੇ, ਕਿਹੜਾ ਪਿੰਡ?
ਹਾਂਜੀ ਹਾਂਜੀ। ਨਹੀਂ, ਇੱਕੋ ਪਿੰਡ ਦੇ ਆ। ਆ ਪੰਗਲਾ ਦੀ ਆ।
ਭੰਗਲਾ।
ਹਾਂਜੀ
ਹੁਣ ਤੁਸੀਂ ਇਹ ਦੇਖ ਲਓ ਯਾਰ, ਅਸੀਂ ਅਸੀਂ ਜਾਈਏ ਕਿੱਥੇ ਨੂੰ ਹੈਂ? ਜੇ ਅਸੀਂ ਜੇ ਰਾਜ ਇਹਨਾਂ ਨੇ ਕਰਨਾ, ਇਹਨਾਂ ਲੋਕਾਂ ਨੇ, ਤੇ ਯਾਰ ਪੰਜਾਬੀ ਨੇ ਕੀ ਕਰਨਾ?
ਹਾਂਜੀ ਹਾਂਜੀ।
ਮੇਰੀ ਬੇਨਤੀ ਹੈ ਕਿ ਤੁਸੀਂ ਪੰਜਾਬ ਦਾ ਤੇਰੇ ਕੋਲ ਕੁਛ ਨਹੀਂ ਹੈ, ਤੂੰ ਦੇਖੋ ਇਹ ਨੇਪਾਲ ਦਾ ਏ।
ਹਾਂ, ਨਹੀਂ ਨਹੀਂ, ਨਿਆਣੇ ਮੇਰੇ ਸਾਰੇ ਹਿਮਾਚਲ ਪੜ੍ਹੇ ਵੇ ਸਾਰੇ।
ਪੁਲ- police police ਕੋਲ ਤੇਰੀ ਹੈ ਕੋਈ ਵੈਰੀਫਿਕੇਸ਼ਨ ਹੈਗੀ ਹੈ?
ਹਾਂ, ਕਈ ਵਾਰ ਹਰੋਲੀ ਨੰਬਰ ਗਈ ਇਸ ਵਾਰ।
ਹਰੋਲੀ ਕੋਲ ਹੈ।
ਹਾਂਜੀ।
ਰਹਿ- ਰਹਿੰਦਾ ਤੂੰ ਪੰਜਾਬ 'ਚ ਹੈ।
ਆਹੋ, ਹੁਣ ਹੀ ਰਹਿਣ ਲੱਪੇ ਸਾਲ ਭਰ ਤੇ,
ਦੇਖੋ, ਰਹਿੰਦਾ ਪੰਜਾਬ 'ਚ ਹੈ, ਪਰ ਜਿਹੜੀ ਵੈਰੀਫਿਕੇਸ਼ਨ ਹੈ ਉਹ ਹਰੋਲੀ 'ਚ ਹੈ, ਨੰਗਲ 'ਚ ਕੁਛ ਨਹੀਂ ਹੈ।
ਸਾਲ ਭਰ ਤੇ ਰਹਿਣ ਲੱਪੇ ਬਾਬੂ ਜੀ, ਸਾਲ ਭਰ ਤੇ। ਹੂੰ।
ਇਹ ਹੁਣ ਪੰਜਾਬੀ ਤੁਸੀਂ ਡਿਸਾਈਡ ਕਰਨਾ।